ਲੱਗਦਾ ਕਿ ਇਦਾਂ ਦੇ ਹੋਰ ਫਾਊਂਡੇਸ਼ਨਸ, ਇਦਾਂ ਦੇ ਹੋਰ ਸੰਸਥਾਵਾਂ ਦੀ ਲੋੜ ਹੈ, ਕਿਉਂਕਿ ਅੱਜ ਕੱਲ੍ਹ ਹਰ ਇੱਕ ਘਰ ਦੇ ਵਿੱਚ ਕੋਈ ਨਾ ਕੋਈ ਪੇਸ਼ੈਂਟ ਤਾਂ ਹੁੰਦਾ ਹੀ ਹੈ?
ਬਿਲਕੁਲ ਜੀ, ਬਹੁਤ ਲੋੜ ਹੈ ਜੀ। ਦੇਖੋ, ਹਰ ਬੰਦਾ ਚਾਹੁੰਦਾ ਕੋਈ ਚਾਰ ਪੈਸੇ ਬਚਣ ਔਰ ਰਿਪੋਰਟ ਵੀ ਠੀਕ ਆਵੇ। ਸੋ ਮੈਂ ਗਿੱਲ ਚੌਂਕ ਦੇ ਵਿੱਚ ਨਾਂ ਨਹੀਂ ਲਵਾਂਗਾ, ਮੈਂ ਉਹਦਾ ਪਤਾ ਕੀਤਾ ਸੀ, ਉਹਨਾਂ ਦਾ 1500 ਰੁਪਏ ਸੀਗਾ ਕੰਪਲੀਟ। ਉਹੀ ਚੀਜ਼ ਇੱਥੇ ਮੈਨੂੰ 800 ਰੁਪਏ 'ਚ ਮਿਲ ਗਈ।
ਕਿੰਨਾ ਕੁ ਰੇਟ ਦਾ ਫਰਕ ਲੱਗਦਾ ਇੱਥੇ ਬਾਕੀਆਂ ਨਾਲੋਂ?
ਕਾਫੀ ਫਰਕ ਹੈ ਜੀ ਰੇਟ ਦਾ, ਅੱਧੋ ਅੱਧ ਫਰਕ ਹੈ ਤਕਰੀਬਨ। ਇਹ ਹੁੰਦਾ ਵੀ ਜੇ ਟੈਸਟ ਸਾਨੂੰ ਅੱਧੇ ਮੁੱਲ 'ਤੇ ਕੀਤੇ ਜਾਣ, ਅੱਧਾ ਤਾਂ ਸਾਡਾ ਉਹ ਬਚਦਾ, ਉਸ ਜਿਹੜੇ ਅੱਧੇ ਪੈਸੇ ਸਾਡੇ ਬਚਣਗੇ, ਉਸ ਦੀ ਕਮ ਸੇ ਕਮ ਦਵਾਈ ਤਾਂ ਆਏਗੀ। ਇਹ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਵਾ ਵੀ ਇਹਨਾਂ ਨੇ ਜੀ ਲੈਬ ਖੋਲ੍ਹੀ ਹੈ ਇੱਥੇ। ਅਸੀਂ ਇਹਨਾਂ ਨੂੰ ਪਬਲਿਕ ਦਾ ਸਹਿਯੋਗ ਦੇਣਾ ਚਾਹੀਦਾ। ਇਸ ਕਰਕੇ ਅਸੀਂ ਲੋਕਾਂ ਨੂੰ ਵੀ ਕਹਾਂਗੇ, ਜ਼ਰੂਰ ਆਓ, ਇਸ ਚੀਜ਼ ਦਾ ਫਾਇਦਾ ਉਠਾਓ।
ਜਿੱਥੇ ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਕੋਈ ਨਾ ਕੋਈ ਪੇਸ਼ੈਂਟ ਜਿਹੜਾ ਉਹ ਮੌਜੂਦ ਹੁੰਦਾ ਹੈ, ਕੋਈ ਨਾ ਕੋਈ ਬਿਮਾਰੀ ਜਿਹੜੀ ਹੈ ਲੱਗੀ ਹੁੰਦੀ ਹੈ, ਉੱਥੇ ਹੀ ਮੈਡੀਕਲ ਖਰਚਿਆਂ ਦੀ ਗੱਲ ਕਰੀਏ ਤਾਂ ਇੰਨੇ ਜ਼ਿਆਦਾ ਵੱਧ ਨੇ ਕਿ ਬਹੁਤੇ ਪਰਿਵਾਰ ਜਿਹੜੇ ਨੇ ਅਫੋਰਡ ਵੀ ਨਹੀਂ ਕਰ ਸਕਦੇ। ਉੱਥੇ ਹੀ ਕੁਝ ਇਹੋ ਜਿਹੀਆਂ ਸੰਸਥਾਵਾਂ ਹੁੰਦੀਆਂ ਨੇ ਜਿਹੜੀਆਂ ਮੈਡੀਕਲ ਸਹੂਲਤਾਂ ਦਿੰਦੀਆਂ ਨੇ ਲੋਕਾਂ ਨੂੰ, ਤੇ ਉਸੇ ਦੇ ਵਿੱਚ ਹੀ ਅੱਜ ਇੱਕ ਸੰਸਥਾ ਵੱਲ ਤੁਹਾਨੂੰ ਲੈ ਕੇ ਆਏ ਹਾਂ। ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਜਿਹੜਾ ਹੈ medical test ਉਹ ਕੀਤੇ ਜਾਂਦੇ ਨੇ ਲੋਕਾਂ ਦੇ, ਬਹੁਤ ਹੀ ਵਧੀਆ ਸਸਤੇ ਰੇਟਾਂ ਦੇ ਵਿੱਚ medical test ਕੀਤੇ ਜਾਂਦੇ ਨੇ, ਜਿੱਥੇ 75% ਤੱਕ ਤੁਹਾਨੂੰ ਛੂਟ ਮਿਲਦੀ ਹੈ। ਜਿਹੜੇ ਬਾਹਰ ਟੈਸਟ ਜਿਹੜੇ ਨੇ ਹੁੰਦੇ ਨੇ, ਉਹ ਇੰਨੇ ਮਹਿੰਗੇ ਰੇਟਾਂ ਦੇ ਵਿੱਚ ਹੁੰਦੇ ਨੇ, ਤੇ ਇੱਥੇ ਸਿਰਫ 75% ਘਟਾ ਕੇ ਸਿਰਫ 25% ਜਿਹੜਾ ਪ੍ਰਾਈਸ ਹੈ ਉਹ ਲਿੱਤਾ ਜਾਂਦਾ ਉਹਨਾਂ ਤੋਂ। ਸਰ, ਤੁਸੀਂ ਇੱਥੇ ਲਾਈਫ ਕੇਅਰ ਫਾਊਂਡੇਸ਼ਨ ਦੇ ਇੱਥੇ ਲੈਬੋਰੇਟਰੀ ਦੇ ਵਿੱਚ ਆਏ ਹੋ, ਤੁਹਾਨੂੰ ਕਿੰਨਾ ਕੁ ਫਰਕ ਲੱਗਿਆ ਰੇਟਾਂ ਦਾ?
ਸਰ, ਰੇਟ ਦਾ ਸੋ ਮੈਂ ਗਿੱਲ ਚੌਂਕ ਦੇ ਵਿੱਚ ਨਾਂ ਨਹੀਂ ਲਵਾਂਗਾ, ਮੈਂ ਉਹਦਾ ਪਤਾ ਕੀਤਾ ਸੀ, ਉਹਨਾਂ ਦਾ 1500 ਰੁਪਏ ਸੀਗਾ ਕੰਪਲੀਟ। ਉਹੀ ਚੀਜ਼ ਇੱਥੇ ਮੈਨੂੰ 800 ਰੁਪਏ 'ਚ ਮਿਲ ਗਈ। ਫਰਕ ਤੁਸੀਂ ਆਪ ਦੇਖ ਲਓ ਸਰ ਕਿੰਨਾ।
ਲੱਗਦਾ ਕਿ ਇਦਾਂ ਦੇ ਹੋਰ ਫਾਊਂਡੇਸ਼ਨਸ, ਇਦਾਂ ਦੇ ਹੋਰ ਸੰਸਥਾਵਾਂ ਦੀ ਲੋੜ ਹੈ, ਕਿਉਂਕਿ ਅੱਜ ਕੱਲ੍ਹ ਹਰ ਇੱਕ ਘਰ ਦੇ ਵਿੱਚ ਕੋਈ ਨਾ ਕੋਈ ਪੇਸ਼ੈਂਟ ਤਾਂ ਹੁੰਦਾ ਹੀ ਹੈ?
ਬਿਲਕੁਲ ਜੀ, ਬਹੁਤ ਲੋੜ ਹੈ ਜੀ। ਦੇਖੋ, ਹਰ ਬੰਦਾ ਚਾਹੁੰਦਾ ਕੋਈ ਚਾਰ ਪੈਸੇ ਬਚਣ ਔਰ ਰਿਪੋਰਟ ਵੀ ਠੀਕ ਆਵੇ। ਇਸ ਲਈ ਐਸੀ ਐਨਜੀਓ ਦੀ ਬਹੁਤ ਜ਼ਿਆਦਾ ਲੋੜ ਹੈ ਔਰ ਸਾਨੂੰ ਵੱਧ ਤੋਂ ਵੱਧ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ। ਉੱਥੇ ਜਾ ਕੇ ਹੀ ਆਪਣੇ ਟੈਸਟ ਕਰਵਾਉਣੇ ਚਾਹੀਦੇ।
ਇੱਥੇ ਜਿਵੇਂ ਤੁਸੀਂ ਦੇਖਿਆ ਕਿ ਜਿਹੜੇ ਰੇਟ ਦਾ ਫਰਕ ਹੈਗਾ, ਹੋਰ ਵੀ ਕੋਈ ਤੁਸੀਂ ਟੈਸਟ ਕਰਵਾਏ ਨੇ ਕਿ ਜਾਂ ਫਰਕ ਲੱਗਿਆ ਤੁਹਾਨੂੰ?
ਨਹੀਂ, ਫਿਲਹਾਲ ਤਾਂ ਜੀ ਪੂਰਾ ਕੰਪਲੀਟ ਬੋਡੀ ਟੈਸਟ ਕਰਵਾਇਆ। ਜੇ ਅੱਗੇ ਨੈਕਸਟ ਲੋੜ ਪਏਗੀ, ਜ਼ਰੂਰ ਆਪਾਂ ਇੱਥੇ ਹੀ ਆਵਾਂਗੇ ਜੀ।
ਹੋਰ ਜਿਹੜੇ ਲੋਕ, ਜਿਹੜੇ ਵਿਊਅਰਸ ਦੇਖ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੂੰਗਾ ਜੀ, ਵੱਧ ਚੜ੍ਹ ਕੇ ਇੱਥੇ ਆਓ ਤੇ ਆਪਣੇ ਟੈਸਟ ਕਰਵਾਓ ਤੇ ਆਪਣੇ ਪੈਸੇ ਦੀ ਬਚਤ ਕਰੋ, ਕਿਉਂਕਿ ਬਾਹਰ ਜਗ੍ਹਾ ਸਭ ਜਗ੍ਹਾ ਜਾਓ, ਠੱਗੀ ਠੋਰੀ ਚੱਲ ਰਹੀ ਹੈ ਇਸ ਟਾਈਮ, ਕਿਉਂਕਿ ਡਾਕਟਰਾਂ ਨੇ ਆਪਸ ਦੇ ਵਿੱਚ ਉਹਨਾਂ ਦਾ ਵਿੱਚ ਹੁੰਦੇ ਨੇ ਹਿੱਸੇ ਰੱਖੇ ਹੁੰਦੇ ਨੇ। ਹੁਣ ਜੇ ਮੈਂ ਨਾਂ ਫਿਰ ਨਹੀਂ ਲੈਣਾ ਚਾਹੁੰਦਾ ਮੈਂ, ਹੁਣ ਉੱਥੇ ਲਾ ਲਓ ਜਾਂ ਹੋਰ ਜਾਂ ਵੀ ਡਾਕਟਰ ਜਦੋਂ ਰੈਕਮੈਂਡ ਕਰਦੇ ਵੀ ਇੱਥੇ ਜਾਓ, ਉਹ ਇੱਕੋ ਚੀਜ਼ ਉਹੀ 500 ਦੀ ਬਾਹਰ ਹੁੰਦੀ ਆ, ਪਰ ਉੱਥੇ ਜਾ ਕੇ 5500 'ਚ ਹੋ ਜਾਂਦੀ ਆ। ਫਰਕ ਤੁਸੀਂ ਆਪ ਦੇਖ ਸਕਦੇ ਹੋ। ਉਹ ਚੀਜ਼ ਆਪਾਂ ਇੱਥੇ ਕਿਉਂ ਨਾ ਕਰਵਾਈਏ? ਟੈਸਟ ਤਾਂ ਉਹੀ ਨੇ।
ਸਰ, ਤੁਸੀਂ ਇੱਥੇ ਆਏ ਹੋ ਅੱਜ ਟੈਸਟ ਕਰਵਾਉਣ ਵਾਸਤੇ, ਕਿੰਨਾ ਕੁ ਰੇਟ ਦਾ ਫਰਕ ਲੱਗਦਾ ਇੱਥੇ ਬਾਕੀਆਂ ਨਾਲੋਂ?
ਕਾਫੀ ਫਰਕ ਹੈ ਜੀ ਰੇਟ ਦਾ, ਅੱਧੋ ਅੱਧ ਫਰਕ ਹੈ ਤਕਰੀਬਨ ਹੋਰ ਲੈਬਾਂ ਨਾਲੋਂ। ਚੈਰਿਟੀ ਹੈ ਇੱਥੇ, ਇੱਥੇ ਸਾਰਿਆਂ ਨੂੰ ਆਉਣਾ ਚਾਹੀਦਾ ਹੈ, ਕਿਉਂਕਿ ਰੇਟ ਦਾ ਬਹੁਤ ਫਰਕ ਹੈ ਔਰ ਟੈਸਟ ਠੀਕ ਨੇ। ਜੋ ਡਾਕਟਰ ਲੋਕ ਕਹਿ ਦਿੰਦੇ ਨੇ ਜੀ ਇਹ ਟੈਸਟ ਠੀਕ ਨਹੀਂ ਹੈਗੇ ਜਾਂ ਉਸ ਲੈਬ ਵਿੱਚ ਸਸਤੇ ਨੇ, ਕੋਈ ਜਿੱਦਾਂ ਵੀ ਇਹ ਲੈਬ ਚੱਲਦੀ ਨਹੀਂ ਗੀ ਜੀ, ਸਹੀ ਨਹੀਂ, ਉਹ ਕੋਈ ਇਹੋ ਜਿਹੀ ਗੱਲ ਨਹੀਂ ਗੀ।
ਜਿਹੜੇ ਲੋਕ ਟੈਸਟ ਕਰਵਾ ਕੇ ਜਾਂਦੇ ਉਹ ਕਹਿੰਦੇ ਠੀਕ ਹੈ ਜੀ। ਇਸ ਕਰਕੇ ਅਸੀਂ ਅੱਜ ਆਏ ਹਾਂ ਜੀ ਟੈਸਟ ਕਰਨ, ਪਹਿਲੀ ਵਾਰੀ ਆਏ ਹਾਂ।
ਅੱਛਾ, ਇੱਥੇ ਜਿਵੇਂ ਹੁਣ ਆਪਾਂ ਦੇਖਦੇ ਹਾਂ ਕਿ ਹਰ ਇੱਕ ਘਰ ਦੇ ਵਿੱਚ ਕੋਈ ਨਾ ਕੋਈ ਇੱਕ ਅੱਧਾ ਪੇਸ਼ੈਂਟ ਹੁੰਦਾ ਹੀ ਹੈ, ਟੈਸਟਾਂ ਦੀ ਲੋੜ ਪੈ ਜਾਂਦੀ ਹੈ, ਤੇ ਜਿਹੜੀਆਂ ਵੱਡੀਆਂ ਲੈਬੋਰਟਰੀਜ਼ ਖੁੱਲ੍ਹੀਆਂ ਨੇ ਉਹਦੇ ਨਾਲੋਂ ਇਹ ਇਦਾਂ ਦੀਆਂ ਹੋਰ ਕਿੰਨੇ ਲੈਬੋਰਟਰੀਜ਼ ਤੁਹਾਨੂੰ ਲੱਗਦਾ ਖੁੱਲ੍ਹਣੀਆਂ ਚਾਹੀਦੀਆਂ ਨੇ?
ਇਹ ਤਾਂ ਜੀ ਹਰ ਤਕਰੀਬਨ ਵਾਰਡ, ਹਰ ਮੁਹੱਲੇ ਦੇ ਵਿੱਚ ਖੁੱਲ੍ਹਣੀਆਂ ਚਾਹੀਦੀਆਂ ਇਹੋ ਜਿਹੀਆਂ ਜੇ, ਕਿਉਂਕਿ ਜਿਹੜਾ ਮੇਨ ਅੱਜ ਦਾ ਜੋ ਸਾਡਾ ਇੱਥੇ ਪਰਪਸ ਹੈ ਗੌਰਮੈਂਟ ਦਾ ਵੀ, ਇਹ ਗੌਰਮੈਂਟ ਵੱਲੋਂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਅੱਜ ਹੈਲਥ ਦੀ ਬਹੁਤ ਜ਼ਰੂਰਤ ਹੈ। ਹਰੇਕ ਘਰ, ਹਰੇਕ ਇੱਕ ਘਰ ਵਿੱਚ ਬੰਦਾ ਇਸ ਟਾਈਮ ਬਿਮਾਰ ਪਿਆ, ਹਰੇਕ ਘਰ 'ਚ, ਜਿਸ ਨੂੰ ਆਮ ਲੋਕ ਡਾਕਟਰ, ਤਕਰੀਬਨ ਆਮ ਡਾਕਟਰ ਪਹਿਲਾਂ ਟੈਸਟ ਲਿਖਦੇ ਨੇ, ਉਸ ਤੋਂ ਬਾਅਦ ਦਵਾਈ ਦਿੰਦੇ ਨੇ। ਇਸ ਕਰਕੇ ਇਹ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਵਾ ਵੀ ਇਹਨਾਂ ਨੇ ਇਹ ਲੈਬ ਖੋਲ੍ਹੀ ਹੈ ਇੱਥੇ। ਅਸੀਂ ਇਹਨਾਂ ਨੂੰ ਪਬਲਿਕ ਦਾ ਸਹਿਯੋਗ ਦੇਣਾ ਚਾਹੀਦਾ ਅਤੇ ਅਸੀਂ ਇਹ ਕਹਿੰਦੇ ਵੀ ਹਰੇਕ ਜੋ ਵੀ ਟੈਸਟ ਇਸ ਲੈਬ ਤੋਂ ਡਾਕਟਰ ਵੀ ਲਿਖੇ, ਕਿਉਂਕਿ ਵੱਧ ਤੋਂ ਵੱਧ ਲੋਕਾਂ ਦਾ ਜਿਹੜਾ ਫਾਇਦਾ ਹੋ ਸਕੇ ਇਸ।
ਇੱਕ ਪਾਸੇ ਦੇਖੀਏ ਤਾਂ ਜਿਵੇਂ ਕਿਸੇ ਨੂੰ ਕੋਈ ਬਿਮਾਰੀ ਹੁੰਦੀ ਹੈ, ਜਿਹੜੀਆਂ ਦਵਾਈਆਂ ਨੇ ਉਹਦਾ ਖਰਚਾ ਤਾਂ ਇੰਨਾ ਜ਼ਿਆਦਾ ਹੋ ਜਾਂਦਾ, ਉਸ ਤੋਂ ਪਹਿਲਾਂ ਜਿਹੜੇ ਟੈਸਟ ਦੀ ਗੱਲ ਕੀਤੀ, ਟੈਸਟ ਦੇ ਵੀ ਇੰਨੇ ਮਹਿੰਗੇ ਮਹਿੰਗੇ ਟੈਸਟ ਜਿਹੜੇ ਖਰਚੇ ਹੋ ਜਾਂਦੇ ਨੇਗੇ, ਤਾਂ ਇੱਥੇ ਇੱਦਾਂ ਦੀ ਲੈਬੋਰਟਰੀ ਤੇ ਆ ਕੇ ਟੈਸਟ ਕਰਾ ਲੈਣ ਲੋਕੀ।
ਉਹੀ ਕਹਿ ਰਹੇ ਹਾਂ ਜੀ, ਜਿਹੜਾ ਮੇਨ ਅੱਜ ਕੱਲ੍ਹ ਜਿਹੜਾ ਸਾਰਿਆਂ ਤੋਂ ਵੱਡਾ ਜਿਹੜਾ ਹੈ ਬਿਮਾਰੀ ਦਾ ਘਰ ਹੈ ਲੋਕਾਂ ਦੇ, ਇਸ ਕਰਕੇ ਜਿਹੜਾ ਡਾਕਟਰ ਪਹਿਲਾਂ ਟੈਸਟ ਲਿਖਦਾ, ਉਹ ਟੈਸਟ ਇੰਨੇ ਮਹਿੰਗੇ ਮਹਿੰਗੇ ਨੇ ਕਿ ਅਗਲਾ ਕਰਵਾ ਨਹੀਂ ਸਕਦਾ ਆਮ ਲੋਕ ਜਿਹੜੇ। ਇਸ ਕਰਕੇ ਇਹ ਹੁੰਦਾ ਵੀ ਜੇ ਟੈਸਟ ਸਾਨੂੰ ਅੱਧੇ ਮੁੱਲ 'ਤੇ ਕੀਤੇ ਜਾਣ, ਅੱਧਾ ਤਾਂ ਸਾਡਾ ਉਹ ਬਚਦਾ, ਉਸ ਜਿਹੜੇ ਅੱਧੇ ਪੈਸੇ ਸਾਡੇ ਬਚਣਗੇ ਉਸ ਦੀ ਕਮ ਸੇ ਕਮ ਦਵਾਈ ਤਾਂ ਆਏਗੀ, ਉਸ ਦੀ ਕਮ ਸੇ ਕਮ ਦਵਾਈ ਆਏਗੀ ਜੀ।
ਤੇ ਇਸ ਤੋਂ ਅੱਗੇ ਹੁਣ ਜੇ ਤੁਹਾਨੂੰ ਇੱਥੇ ਪਤਾ ਲੱਗੇਗਾ, ਫਰਕ ਲੱਗੋ, ਤੁਸੀਂ ਹੋਰਾਂ ਨੂੰ ਵੀ ਦੱਸੋਗੇ ਆ ਕੇ ਕਿੱਥੇ ਆਓ?
ਹਾਂਜੀ, ਬਿਲਕੁਲ ਹੋਰਾਂ ਨੂੰ ਦੱਸਾਂਗੇ ਜੀ। ਅਸੀਂ ਪਹਿਲਾਂ ਨਹੀਂ ਆਏ, ਪਹਿਲਾਂ ਕਿਸੇ ਕੋਲ ਪੁੱਛਿਆ ਵੀ ਇਹਨਾਂ ਦੀਆਂ ਠੀਕ ਨੇ ਰਿਪੋਰਟਾਂ, ਸਭ ਕੁਝ ਠੀਕ ਨੇ ਜੀ। ਉਸ ਤੋਂ ਬਾਅਦ ਅਸੀਂ ਅੱਜ ਕਰਵਾਉਣ ਆਏ ਹਾਂ। ਅਗਰ ਸਾਡਾ ਡਾਕਟਰ ਸਾਹਿਬ ਜਿਨ੍ਹਾਂ ਨੇ ਲਿਖਿਆ ਹੈ ਸਾਨੂੰ, ਉਹਨਾਂ ਨੇ ਖੁਦ ਕਿਹਾ ਵੀ ਤੁਹਾਡੇ ਅਗਰ ਪੈਸੇ ਬਚਦੇ ਆ ਤਾਂ ਜਾਓ ਉਸ ਲੈਬ 'ਤੇ, ਠੀਕ ਹੈ। ਬਾਹਰੋਂ ਇਹ ਡਬਲ ਸਾਡੇ ਲੱਗਦੇ ਆ, ਜੋ ਇੱਥੇ ਅੱਧਾ ਰੇਟ ਹੋ ਰਿਹਾ, ਸਾਡੇ ਡਬਲ ਲੱਗਦੇ ਸੀ। ਉਹਨਾਂ ਨੇ ਸਾਨੂੰ ਡਾਕਟਰ ਸਾਹਿਬ ਨੇ ਆਪ ਰਿਕਮੈਂਡ ਕੀਤਾ ਵੀ ਉੱਥੋਂ ਜਾਓ, ਤੁਹਾਡੇ ਪੈਸੇ ਬਚਦੇ ਨੇ। ਇਸ ਕਰਕੇ ਅਸੀਂ ਲੋਕਾਂ ਨੂੰ ਵੀ ਕਹਾਂਗੇ ਜ਼ਰੂਰ ਆਓ, ਇਸ ਚੀਜ਼ ਦਾ ਫਾਇਦਾ ਉਠਾਓ।